spain ਦੇ ਨਾਟੋ ਨਾਲ ਗੱਠਜੋੜ ਦੇ ਸਿਖਰ ਸੰਮੇਲਨ ਤੋਂ ਕੁਝ ਦਿਨ ਪਹਿਲਾਂ ਆਪਣੇ GDP ਦੇ 5% ਦੇ ਰੱਖਿਆ ਖਰਚ ਦੇ ਟੀਚੇ ਤੋਂ ਛੋਟ ਲੈਣ ਲਈ ਨਾਟੋ ਨਾਲ ਇੱਕ ਸਮਝੌਤਾ ਕੀਤਾ ਹੈ। ਪ੍ਰਧਾਨ ਮੰਤਰੀ ਪੇਡਰੋ ਸਾਂਚੇਜ਼ ਨੇ ਕਿਹਾ, spain ਆਪਣੇ GDP ਦਾ 5% ਰੱਖਿਆ ਤੇ ਖਰਚ ਨਹੀਂ ਕਰੇਗਾ, ਪਰ ਨਾਟੋ ਵਿੱਚ ਇਸ ਦੀ ਭਾਗੀਦਾਰੀ ਬਰਕਰਾਰ ਰਹੇਗੀ। ਉਸ ਨੇ ਕਿਹਾ ਕਿ spain ਆਪਣੇ GDP ਦਾ 2.1% ਰੱਖਿਆ ਖਰਚ ਲਈ ਨਿਰਧਾਰਤ ਕਰਕੇ 32 ਮੈਂਬਰੀ ਗੱਠਜੋੜ ਪ੍ਰਤੀ ਆਪਣੀ ਜ਼ਿੰਮੇਵਾਰੀਆਂ ਨੂੰ ਪੂਰਾ ਕਰੇਗਾ। ਨਾਟੋ ਦੇ ਸਕੱਤਰ ਜਨਰਲ ਮਾਰਕ ਰੂਟੇ ਅਤੇ ਸਾਂਚੇਜ਼ ਵਿਚਕਾਰ ਇੱਕ ਪੱਤਰ ਦੇ ਆਦਾਨ-ਪ੍ਰਦਾਨ ਵਿੱਚ ਛੋਟ ਨੂੰ ਰਸਮੀ ਰੂਪ ਦਿੱਤਾ ਗਿਆ। ਪੇਂਦਰੋ ਸਾਂਚੇਜ਼ ਟਵੀਟ ਕਰਕੇ ਕਿਹਾ, spain ਦੇ ਨਾਟੋ ਨਾਲ ਇੱਕ ਇਤਿਹਾਸਿਕ ਸਮਝੌਤਾ ਕੀਤਾ ਹੈ, ਜੋ ਇਸ ਨੂੰ ਗੱਠਜੋੜ ਦਾ ਇੱਕ ਮੁੱਖ ਮੈਂਬਰ ਬਣਿਆ ਰਹਿਣ ਅਤੇ ਆਪਣੀਆਂ ਸਮਰੱਥਾਵਾਂ ਦੇ ਅਨੁਪਾਤ ਵਿੱਚ ਯੋਗਦਾਨ ਪਾਉਣ ਦੀ ਆਗਿਆ ਦੇਵੇਗਾ। ਸਾਨੂੰ ਯੂਰਪ ਦੀ ਰੱਖਿਆ ਕਰਨੀ ਚਾਹੀਦੀ ਹੈ, ਪਰ ਸਾਨੂੰ ਉਸ ਚੀਜ਼ ਦੀ ਵੀ ਰੱਖਿਆ ਕਰਨੀ ਚਾਹੀਦੀ ਹੈ ਜੋ ਇਸ ਨੂੰ ਦੁਨੀਆ ਵਿੱਚ ਵਿਲੱਖਣ ਬਣਾਉਂਦੀ ਹੈ।